ਵਾਹਿਗੁਰੂ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਰਹਿਮਤ ਕੀਤੀ ਹੈ, ਰਲ ਮਿਲ ਕੇ ਸਾਨੂੰ ਰੋਜ਼ਾਨਾ ਵਾਂਗ ਇਹ ਪਾਕ ਸਮਾਂ ਬਖਸ਼ਣਾ ਕੀਤਾ ਹੈ। ਸਾਈ ਘੜੀ ਸੁਲੱਖਣੀ ਸ਼ਹੁ ਨਾਲ ਬਿਹਾਵੇ। ਇੱਕ ਸੁਹਾਗਵਤੀ ਇਸਤਰੀ ਕਹਿੰਦੇ, ਉਦਾਹਰਨ ਦਿੰਦੇ ਆ ਸਤਿਗੁਰੂ ਗੁਰਬਾਣੀ ਦੇ ਵਿੱਚ। ਤੇ ਤੁਸਾਂ ਮੰਗਲਾਚਰਨ ਦੇ ਵਿੱਚ ਪੰਕਤੀ ਸਰਵਣ ਕੀਤੀ ਹੈ ਵੀ ਅਕਸਰ ਆਪਾਂ ਪੜ੍ਹਦੇ ਸੁਣਦੇ ਹਾਂ, ਬਾਣੀ ਗੁਰੂ ਗੁਰੂ ਹੈ ਬਾਣੀ। ਵੀ ਬਾਣੀ ਹੈ ਜਿਹੜੀ ਉਹ ਗੁਰੂ ਹੈ। ਦੋ ਵਾਰੀ ਕਿਹਾ ਪਾਤਸ਼ਾਹ ਜੀਆਂ ਨੇ, ਬਾਣੀ ਗੁਰੂ ਗੁਰੂ ਹੈ ਬਾਣੀ। ਦੋ ਵਾਰੀ ਆਖਣਾ ਕੀਤਾ ਹੈ ਵੀ ਚੰਗੀ ਤਰ੍ਹਾਂ ਦ੍ਰਿੜ ਕਰ ਲਓ, ਸਮਝ ਲਓ ਇਸ ਵਾਕ ਨੂੰ, ਇਸ ਬਚਨ ਨੂੰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਹਦੇ ਵਿੱਚ ਅੰਮ੍ਰਿਤ ਦਾ ਸਾਰ ਹੈ ਕਹਿੰਦੇ।
ਤੇ ਅੱਗੇ ਕੀ ਕਿਹਾ? ਗੁਰਬਾਣੀ ਕਹੈ ਸੇਵਕ ਜਨ ਮਾਨੈ। ਅਸਲੀ ਸੇਵਕ, ਅਸਲੀ ਸਿੱਖ ਹੈ ਹੀ ਉਹ ਜਿਹੜਾ ਆਪਣੇ ਗੁਰੂ ਦੀ ਬਾਣੀ ਨੂੰ ਮੰਨਦਾ ਹੈ। ਤੇ ਹਮੇਸ਼ਾ ਇੱਕ ਗੱਲ ਖਿਆਲ 'ਚ ਰੱਖਿਓ, ਚੇਤਾ ਰੱਖਿਓ, ਗੁਰੂ ਨੂੰ ਮੰਨਣਾ, ਬਾਣੀ ਨੂੰ ਮੰਨਣਾ ਇੱਕ ਅਲੱਗ ਚੀਜ਼ ਹੈ, ਸੁਭਾਗੀ ਗੱਲ ਹੈ, ਹਰ ਇੱਕ ਮੰਨਦਾ ਹੈ। ਘਰੇ ਬੈਠਾ ਵੀ ਮਾਫ ਕਰਨਾ, ਜਿਹੜਾ ਗੁਰੂ ਘਰ ਨਹੀਂ ਆਇਆ ਕਦੇ, ਉਹਨੂੰ ਪੁੱਛੋ ਕਿਹਨੂੰ ਮੰਨਦਾ ਹੈ, ਜਵਾਬ ਆਏਗਾ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ। ਕਿਹਦਾ ਸਿੱਖ ਹੈ? ਗੁਰੂ ਨਾਨਕ ਸਾਹਿਬ ਜੀਆਂ ਦਾ। ਪਰ ਕਦੇ ਗੁਰਬਾਣੀ ਤੇ ਤਾਂ ਪਹਿਰਾ ਦਿੱਤਾ ਹੀ ਨਹੀਂ। ਗੁਰੂ ਪਿਆਰ ਵਾਲਿਓ, ਗੁਰੂ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪ੍ਰਤੱਖ ਉਹਨੂੰ ਹੈ ਜਿਹੜਾ ਮੰਨਦਾ ਹੈ। ਤੇ ਮੰਨਣਾ ਕੀ ਹੈ? ਸਤਿਗੁਰੂ ਤਾਂ ਕਹਿੰਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਕਹਿੰਦੇ ਜਿਹਨੇ ਅਖਵਾਉਣਾ ਹੈ ਨਾ ਸਿੱਖ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਹਰ ਰੋਜ਼ ਕਹਿੰਦੇ ਉੱਠ ਕਰਕੇ ਨਾਮ ਧਿਆਉਣਾ ਕਰੇ ਆਪਣੇ ਗੁਰੂ ਦੇ ਚਰਨ ਪਰਸੇ, ਉਹ ਹੈ ਸਿੱਖ। ਤੇ ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜਿਹੜਾ ਸੇਵਕ, ਜਿਹੜਾ ਸਿੱਖ ਆਪਣੇ ਗੁਰੂ ਦੀ ਗੱਲ ਮੰਨਦਾ ਹੈ, ਕਹਿੰਦੇ ਬਚਨਾਂ ਨੂੰ ਪੱਲੇ ਬੰਨ੍ਹਦਾ ਹੈ, ਉਹਨੂੰ ਫਿਰ ਗੁਰੂ ਪ੍ਰਤੱਖ ਹੁੰਦਾ ਹੈ ਬਾਣੀ ਦੇ ਵਿੱਚ। ਸਰਵਣ ਕਰਦੇ ਸੀ, ਸਾਈ ਘੜੀ ਸੁਲੱਖਣੀ ਸ਼ਹੁ ਨਾਲ ਬਿਹਾਵੈ। ਸੁਹਾਗਵਤੀ ਇਸਤਰੀ ਦੀ ਉਦਾਹਰਨ ਸਤਿਗੁਰੂ ਦਿੰਦੇ ਐ, ਐ ਪਿਆਰਿਆ, ਐ ਸਿੱਖਾ, ਕਹਿੰਦੇ ਸੁਹਾਗਵਤੀ ਇਸਤਰੀ ਦੀ ਘੜੀ, ਜ਼ਿੰਦਗੀ ਦੀਆਂ ਘੜੀਆਂ ਉਹ ਸੁਲੱਖਣੀਆਂ ਨੇ, ਜਿਹਦੇ ਵਿੱਚ ਉਹ ਆਪਣੇ ਪਤੀ ਪਰਮੇਸ਼ਵਰ ਦੇ ਕੋਲ ਰਹਿੰਦੀ ਹੈ, ਨਾਲ ਰਹਿੰਦੀ ਹੈ। ਜਿਹੜੀਆਂ ਘੜੀਆਂ ਕਹਿੰਦੇ ਉਹਦੇ ਨਾਲ ਬੀਤਦੀਆਂ ਨੇ। ਤੇ ਇਸੇ ਤਰੀਕੇ ਦੇ ਨਾਲ ਆ ਜਿਹੜੀ ਜੀਵ ਰੂਪੀ ਸਾਡੀ ਇਸਤਰੀ ਰੂਪੀ ਆਤਮਾ ਹੈ, ਰੂਹ ਹੈ, ਇਹਦੀ ਗੱਲ ਕਰਦੇ ਨੇ ਪਾਤਸ਼ਾਹ ਵੀ ਇਹ ਇੱਕੋ ਇੱਕ ਪ੍ਰਮਾਤਮਾ ਇਹਦਾ ਪੁਰਖ ਹੈ ਜਿਹਦੇ ਲੜ ਲੱਗ ਕੇ ਇਹਨੇ ਰਹਿਣਾ ਹੈ। ਸੋ ਸਾਨੂੰ ਦਾਤਾਰ ਪਿਤਾ ਜੀਆਂ ਨੇ ਉਹ ਸੁਲੱਖਣਾ ਸਮਾਂ, ਸੁਭਾਗਾ ਸਮਾਂ ਬਖਸ਼ਿਆ ਹੈ। ਆਓ ਰਲ ਮਿਲ ਕੇ ਇਹਦਾ ਲਾਹਾ ਲਈਏ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਰਹਿਮਤ ਹੁੰਦੀ ਹੈ। ਕਈ ਵਾਰ ਇਸ ਵਿਸ਼ੇ ਤੇ ਆਪਾਂ ਅਰਜ਼ ਕੀਤੀ ਹੈ, ਫਿਰ ਇਹ ਘੜੀਆਂ, ਇਹ ਪਲ ਨਸੀਬ ਹੁੰਦੇ ਹੈ।
ਆਓ ਰਲ ਮਿਲ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਲੜੀਵਾਰ ਵਿਚਾਰ ਨਾਲ ਜੁੜਨਾ ਕਰਦੇ ਹਾਂ। ਜਿਤਨੇ ਸਰੀਰ ਬੈਠੇ ਹੋ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੀ ਬਖਸ਼ੀ ਹੋਈ ਫਤਿਹ ਗਜਾਉਣਾ ਕਰੋ। ਦੋਨੋਂ ਹੱਥ ਜੋੜ ਕਰਕੇ ਅਦਬ ਸਤਕਾਰ ਸਹਿਤ ਸਤਿਗੁਰਾਂ ਨੂੰ ਸੀਸ ਝੁਕਾਉਂਦਿਆਂ ਹੋਇਆਂ ਇੱਕੋ ਵਾਰੀ ਕਹਿਣ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪਿਛਲੀਆਂ ਵਿਚਾਰਾਂ ਦੇ ਵਿੱਚ ਆਪ ਜੀਆਂ ਨੇ ਸਰਵਣ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਲਤਾਨਪੁਰੋਂ ਚਾਲਾ ਪਾਉਂਦੇ ਐ। ਮਰਦਾਨਾ ਜੀਆਂ ਨੂੰ ਅਰਜ਼ ਕਰਦੇ ਐ, 10 ਮਰਦਾਨਿਆਂ ਕਿੱਧਰ ਨੂੰ ਚੱਲੀਏ, ਤੁਹਾਡੇ ਬਚਨਾਂ ਦਾ ਅਨੁਸਾਰੀ ਆਂ, ਦੀਨਾ ਬੰਧੂ ਆਪ ਜੀ ਜਿਵੇਂ ਆਖੋਗੇ। ਚੱਲ ਫਿਰ ਕਹਿੰਦੇ ਐਮਨਾਬਾਦ ਪ੍ਰਸੰਗ ਤੁਸੀਂ ਸਰਵਣ ਕੀਤਾ। ਪਹੁੰਚਦੇ ਆ ਸਤਿਗੁਰੂ ਐਮਨਾਬਾਦ ਦੀ ਧਰਤੀ ਤੇ। ਗਰੀਬ ਤਰਖਾਣ ਮਿਸਤਰੀ ਭਾਈ ਲਾਲੋ ਜੀ, ਬੜੀ ਪਿਆਰ ਵਾਲੀ ਰੂਹ। ਕਹਿੰਦੇ ਸਾਹਮਣੇ ਜਦੋਂ ਇਹਦੇ ਘਰ ਦੇ ਪਹੁੰਚੇ ਨਾ, ਵੇਖਿਆ ਭਾਈ ਲਾਲੋ ਤਰਖਾਣ ਮਿਸਤਰੀ ਹੈ ਜਿਹੜਾ ਕਿੱਲਾ ਕੱਢ ਰਿਹਾ ਸੀ ਬੈਠਾ। ਉੱਠ ਕੇ ਖੜਾ ਹੋਇਆ। ਭਾਈ ਮਰਦਾਨਾ ਜੀ ਆਖਣਾ ਕਰਦੇ, ਇਹ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ, ਮੈਂ ਇਹਨਾਂ ਦਾ ਸੇਵਕ। ਭਾਈ ਲਾਲੋ ਨੇ ਮੱਥਾ ਟੇਕਿਆ, ਹੱਥ ਜੋੜੇ, ਸ਼ੁਕਰਾਨਾ ਕੀਤਾ, ਧੰਨ ਭਾਗ ਨੇ ਮੇਰੇ। ਭਾਈ ਲਾਲੋ ਨੇ ਮੱਥਾ ਟੇਕਿਆ, ਸਤਿਗੁਰਾਂ ਨੂੰ ਨਮਸਕਾਰ ਕੀਤੀ, ਆਓ। ਤੇ ਇਹਦਾ ਸੁਭਾਅ ਸੀ ਆਏ ਨੂੰ ਨਾ ਹਰ ਇੱਕ ਨੂੰ, ਕੋਈ ਰਾਹੀ ਪਾਂਧੀ ਆਉਂਦਾ ਉਹਨੂੰ ਵੀ ਆਪਣੇ ਘਰ ਵਿੱਚ ਬਿਠਾ ਕਰਕੇ ਪ੍ਰਸ਼ਾਦਾ ਪਾਣੀ ਜ਼ਰੂਰ ਛਕਾਉਂਦਾ ਸੀ। ਬੈਠੇ ਪ੍ਰਸ਼ਾਦਾ ਤਿਆਰ ਕੀਤਾ ਗਿਆ, ਜਿਹੋ ਜਿਹਾ ਵੀ ਸੀ ਥਾਲੀ ਪਰੋਸੀ ਸਤਿਗੁਰਾਂ ਦੇ ਅੱਗੇ। ਇਤਿਹਾਸਕਾਰ ਲਿਖਦੇ ਆ, ਕਹਿੰਦੇ ਸਰ੍ਹੋਂ ਦਾ ਸਾਗ ਤੇ ਕੋਦਰੇ ਦੀ ਬੇਹੀ ਰੋਟੀ ਪ੍ਰਸ਼ਾਦਾ ਲਿਆ ਕੇ ਅੱਗੇ ਰੱਖਿਆ। ਕੱਲ ਵੀ ਤੁਸੀਂ ਸਰਵਣ ਕੀਤਾ ਸੀ। ਭਾਈ ਮਰਦਾਨਾ ਜੀ ਨੇ ਜਦੋਂ ਵੇਖਿਆ ਨਾ ਵੀ ਸੁੱਕਾ ਪ੍ਰਸ਼ਾਦਾ ਹੈ, ਤੇ ਉਹ ਲਿਆ ਕੇ ਅੱਗੇ ਰੱਖਿਆ ਵੀ ਹੁਣ ਖਾਈਏ ਕਿਵੇਂ। ਸੋਚਿਆ ਤਾਂ ਇਹ ਸੀ ਵੀ ਐਮਨਾਬਾਦ ਹੈ ਜਿਹੜਾ ਬੜਾ ਅਮੀਰ ਇਲਾਕਾ ਹੈ, ਉੱਥੇ ਕਿਸੇ ਚੰਗੇ ਘਰਾਣੇ ਦੇ ਵਿੱਚ ਜਾਵਾਂਗੇ, ਚੰਗੇ ਪ੍ਰਸ਼ਾਦੇ ਛਕਾਂਗੇ, ਵਧੀਆ ਖਾਣ ਪਾਣ ਛਕਾਂਗੇ, ਪਰ ਆਹ ਸੁੱਕਾ ਬੇਹਾ ਪ੍ਰਸ਼ਾਦਾ ਕਹਿੰਦੇ ਕੋਦਰੇ ਦਾ, ਭਾਈ ਮਰਦਾਨਾ ਜੀ ਕਹਿੰਦੇ ਗਲਿਆਣ ਕੀਤੀ ਜਦੋਂ ਮਨ ਦੇ ਵਿੱਚ ਨਾ, ਕਹਿੰਦੇ ਮਰਦਾਨਿਆ ਛਕ ਕੇ ਤਾਂ ਵੇਖ। ਮਰਦਾਨਾ ਜੀਆਂ ਨੇ ਕਹਿੰਦੇ ਬੁਰਕੀ ਤੋੜੀ, ਤੋੜ ਕਰਕੇ ਕਹਿੰਦੇ ਜਦੋਂ ਰਸਨਾ ਦੇ ਉੱਤੇ ਰੱਖੀ ਹੈ ਨਾ, ਸਤਿਗੁਰੂ ਇਹੋ ਜਿਹਾ ਤਾਂ ਕਦੇ ਭੋਜਨ ਹੀ ਨਹੀਂ ਖਾਧਾ, ਦੇਖਣ ਨੂੰ ਤਾਂ ਸੁੱਕਾ ਬੇਹਾ ਪ੍ਰਸ਼ਾਦਾ ਹੈ, ਪਰ ਕਹਿੰਦੇ ਐਸਾ ਸਵਾਦਲਾ ਰਸ ਇਹਦੇ ਵਿੱਚੋਂ। ਸਤਿਗੁਰੂ ਮੁਸਕਰਾਏ, ਕਹਿੰਦੇ ਮਰਦਾਨਿਆ ਹੱਕ ਸੱਚ ਦੀ ਕਮਾਈ ਦਾ ਹੈ। ਤੇ ਗੁਰੂ ਪਿਆਰ ਵਾਲਿਓ, ਕੱਲ ਵੀ ਤੁਸਾਂ ਸਰਵਣ ਕੀਤਾ ਸੀ ਕਿ ਜਿੱਥੇ ਬੀਜ ਬੀਜਿਆ ਜਾਂਦਾ ਹੈ, ਗੁਰਬਾਣੀ ਦਾ ਜਾਪ ਜਪਦਿਆਂ, ਪੜ੍ਹਦਿਆਂ, ਸੁਣਦਿਆਂ, ਫਿਰ ਉਹ ਅਸਲੀ ਅੰਮ੍ਰਿਤ ਬਣਦਾ ਹੈ, ਫਿਰ ਦੇਵਤੇ ਦਾ ਰੂਪ ਬਣਦਾ ਹੈ। ਨਹੀਂ ਮਾਫ ਕਰਨਾ, ਕੱਲ ਇਸ ਵਿਸ਼ੇ ਤੇ ਗੱਲ ਕੀਤੀ ਸੀ। ਰਹੋ ਵਿਚਾਰ। ਗੁਰੂ ਨਾਨਕ ਸਾਹਿਬ ਮੁਸਕਰਾਏ, ਖੁਸ਼ ਹੋ ਕੇ ਪ੍ਰਸ਼ਾਦਾ ਛਕਿਆ। ਸੰਗਤ ਲੱਗਣ ਲੱਗ ਪਈ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਗੁਰਬਾਣੀ ਗਾਇਆ ਕਰਨ, ਆਵਾਜ਼ ਜਾਇਆ ਕਰੇ, ਨਗਰ ਦੇ ਵਿੱਚ ਗੱਲ ਚੱਲ ਪਈ ਵੀ ਲਾਲੋ ਤਰਖਾਣ ਦੇ ਘਰ ਨਾਨਕ ਤਪਾ ਆਇਆ। ਤਪਾ ਕਹਿੰਦੇ ਸੀ ਉਸ ਸਮੇਂ ਗੁਰੂ ਸਾਹਿਬ ਜੀਆਂ ਨੂੰ। ਕਹਿੰਦੇ ਤਪਾ ਆਇਆ ਇੱਕ, ਤੇ ਲਾਲੋ ਮਿਸਤਰੀ ਹੈ ਜਿਹੜਾ, ਹੁਣ ਉਹਨਾਂ ਸਮਿਆਂ 'ਚ ਆਪਾਂ ਨੂੰ ਪਤਾ ਵੀ ਵਰਨ ਵੰਡ ਸੀ, ਕਹਿੰਦੇ ਸੀ ਸ਼ੂਦਰ, ਵੈਸ਼, ਖੱਤਰੀ, ਬ੍ਰਾਹਮਣ, ਇਹ ਵਰਨ ਵੰਡ ਸੀ। ਕਹਿੰਦੇ ਸ਼ੂਦਰ ਦੇ ਘਰ ਕਹਿੰਦੇ ਖੱਤਰੀ ਹੈ ਜਿਹੜਾ ਤਪਾ ਨਾਨਕ, ਉਹ ਆਇਆ ਹੋਇਆ ਹੈ, ਗੁਰਬਾਣੀ ਗਾਉਂਦਾ ਹੈ, ਕਹਿੰਦੇ ਬਾਣੀ ਗਾਉਂਦਾ ਹੈ। ਤੇ ਐਦਾਂ ਕਰਕੇ ਨਗਰ ਦੇ ਵਿੱਚ ਵੀ ਗੱਲ ਫੈਲਣੀ ਸ਼ੁਰੂ ਹੋ ਗਈ। ਗੁਰੂ ਸਾਹਿਬ ਜੀਆਂ ਨੂੰ ਕਹਿੰਦੇ 3 ਦਿਨ ਬੀਤ ਗਏ ਭਾਈ ਲਾਲੋ ਜੀਆਂ ਦੇ ਘਰ। ਤੀਜਾ ਦਿਨ ਜਦੋਂ ਆਇਆ, ਭਾਈ ਮਰਦਾਨਾ ਜੀ ਸਤਿਗੁਰਾਂ ਨੂੰ ਕਹਿੰਦੇ, ਸਤਿਗੁਰੂ ਇੱਥੇ ਕਹਿੰਦੇ ਠੀਕ ਹੈ ਭਾਈ ਲਾਲੋ ਜੀ ਬੜਾ ਸਤਿਕਾਰ ਕਰਦੇ ਆ, ਬੜੀ ਪਿਆਰੀ ਰੂਹ ਹੈ, ਪਰ ਮੇਰਾ ਜੀ ਨਹੀਂ ਕਰਦਾ, ਮਨ ਨਹੀਂ ਕਰਦਾ, ਉਦਾਸ ਹੈ ਮੇਰਾ ਮਨ। ਗੁਰੂ ਸਾਹਿਬ ਕਹਿੰਦੇ ਕੀ ਗੱਲ ਮਰਦਾਨੇ ਆ? ਕਹਿੰਦੇ ਪਾਤਸ਼ਾਹ ਇਸ ਧਰਤੀ ਤੇ ਕਹਿੰਦੇ ਜਦੋਂ ਮੈਂ ਕਹਿੰਦੇ ਬਾਹਰ ਨਿਕਲਦਾ ਨਾ ਨਗਰ ਦੇ ਵਿੱਚ ਕਿਤੇ, ਮੈਨੂੰ ਆਖਦੇ ਆ ਇੱਕ ਕੁਰਾਹੀਏ ਦਾ ਡੂਮ ਆਇਆ। ਉਹ ਕੁਰਾਹੀਆ ਨਾਨਕ ਤਪਾ ਜਿਹੜਾ ਕਹਿੰਦੇ ਆਪਣੇ ਧਰਮ ਤੋਂ ਬਾਗੀ ਹੈ, ਧਰਮ ਦੀ ਕੋਈ ਰਸਮ ਨੂੰ ਨਹੀਂ ਮੰਨਿਆ ਉਹਨੇ। ਕਹਿੰਦੇ ਉਹ ਕੁਰਾਹੀਆ ਦੇਖੋ, ਜਦੋਂ ਸੱਚ ਦੇ ਰਾਹੇ ਤੁਰੀਏ ਨਾ ਭਾਈ, ਫਿਰ ਬੜਾ ਕੁਝ ਸੁਣਨਾ ਪੈਂਦਾ ਹੈ। ਮਾਫ ਕਰਨਾ, ਆਪਣੇ ਘਰ ਦੇ ਵੀ ਕਈ ਵਾਰ ਵਿਰੋਧੀ ਹੋ ਜਾਂਦੇ ਹੈ।
ਤੇ ਬੜਾ ਕੁਛ ਸੁਣਨਾ ਪੈਂਦਾ ਹੈ। ਲੈ 100 ਚੂਹਾ ਖਾ ਕੇ ਹੁਣ ਕਹਿੰਦਾ ਬਿੱਲੀ ਹੱਜ ਨੂੰ ਚੱਲੀ ਹੈ। ਕਈ ਵਾਰ ਕੋਈ ਬਦਲੇ ਨਾ ਜੀਵਨ ਕਿਸੇ ਦਾ, ਨਾਲ ਦੇ ਹੀ ਕਹਿਣ ਲੱਗ ਜਾਂਦੇ ਆ, ਲੈ ਤੂੰ ਬਦਲੇਗਾ, ਤੂੰ ਜਾਇਆ ਕਰੇਗਾ ਹੁਣ ਗੁਰਦੁਆਰੇ, ਤੂੰ ਅੰਮ੍ਰਿਤ ਛਕੇਗਾ ਹੁਣ, ਤੂੰ ਤਾਂ ਆਹ ਕੰਮ ਕਰਦਾ ਰਿਹਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨਹੀਂ, ਏਦਾਂ ਨਹੀਂ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਆ ਭਾਈ ਮਰਦਾਨੇ ਨੂੰ, ਮਰਦਾਨਿਆ ਲੋਕਾਂ ਦੀ ਪਰਵਾਹ ਨਹੀਂ ਕਰੀਦੀ। ਲੋਕ ਕਹਿੰਦੇ ਬੜਾ ਕੁਛ ਕਹਿੰਦੇ ਐ, ਪਰ ਪਰਵਾਹ ਨਾ ਮੰਨਿਆ ਕਰੋ, ਇੱਕੋ ਇੱਕ ਆਪਣੇ ਗੁਰੂ ਦੀ ਗੱਲ ਸੁਣਿਆ ਕਰੋ। ਕਹਿੰਦੇ ਮਸਤਾਨੇ ਹੋ ਕੇ ਰਹੀਦਾ, ਜਿਵੇਂ ਕਹਿੰਦੇ ਹਾਥੀ ਆਉਂਦਾ ਨਾ ਨਗਰ ਦੇ, ਪਹਿਲਾਂ ਆਉਂਦੇ ਹੁੰਦੇ ਸੀ ਹਾਥੀ ਲੈ ਕੇ, ਉਹ ਹਾਥੀ ਕਹਿੰਦੇ ਆਉਂਦਾ ਹੈ ਨਾ, ਤੇ ਉਹਦੇ ਆਲੇ ਦੁਆਲੇ ਕਿੰਨੇ ਕੂਕਰ ਨੇ ਜਿਹੜੇ, ਕਿਉਂਕਿ ਉਹ ਵੱਡਾ ਜ਼ਿਆਦੇ ਹੁੰਦਾ ਹੈ। ਤੇ ਹੁਣ ਇਹਨਾਂ ਨੇ ਕਦੇ ਐਡਾ ਵੱਡਾ ਵੀ, ਐਡਾ ਵੱਡਾ ਆਕਾਰ ਦਾ ਜੀਵ, ਉਹ ਡਰਦੇ ਆ, ਡਰ ਕੇ ਭੌਂਕਦੇ ਆ ਫਿਰ ਕੁੱਤੇ ਨੇ ਜਿਹੜੇ। ਸਤਿਗੁਰੂ ਕਹਿੰਦੇ ਮਰਦਾਨਿਆ, ਹਾਥੀ ਲੰਘਦਾ ਹੋਵੇ ਤੇ ਕੁੱਤੇ ਬੜੇ ਭੌਂਕਦੇ ਐ, ਪਰਵਾਹ ਨਹੀਂ ਕਰਦਾ, ਉਹ ਆਪਣੀ ਮਸਤੀ ਦੀ ਚਾਲ ਤੁਰਿਆ ਜਾਂਦਾ ਰਹਿੰਦਾ ਹੈ। ਇਸੇ ਤਰੀਕੇ ਦੇ ਨਾਲ ਜਿਵੇਂ ਉਹ ਮਸਤੀ ਦੀ ਚਾਲ ਹੈ, ਇਹ ਭਗਤੀ ਦੀ ਚਾਲ ਹੈ, ਇਹ ਵੀ ਮਸਤਾਨੇ ਹੋ ਕੇ ਤੁਰਨਾ ਪਏਗੀ। ਸਤਿਗੁਰੂ ਸਾਹਿਬ ਜੀਆਂ ਨੇ ਬਚਨ ਕੀਤਾ। ਭਾਈ ਮਰਦਾਨਾ ਜੀ ਕਹਿੰਦੇ ਦੇਖ ਲਓ ਜਿਵੇਂ ਸਤਿਗੁਰੂ ਤੁਹਾਡੀ ਇੱਛਾ ਹੈ, ਪਰ ਮੇਰਾ ਇੱਥੇ ਮਨ ਨਹੀਂ ਟੁਕਦਾ। ਸਤਿਗੁਰੂ ਕਹਿੰਦੇ ਚਲੋ ਠੀਕ ਹੈ ਫਿਰ, ਜੇ ਤੈਨੂੰ ਨਹੀਂ ਠੀਕ ਲੱਗਦਾ। ਭਾਈ ਲਾਲੋ ਜੀ ਆਏ, ਸਤਿਗੁਰਾਂ ਨੇ ਆਖਣਾ ਕੀਤਾ, ਲੈ ਭਾਈ ਲਾਲੋ। ਅਗਲਾ ਦਿਨ ਅੰਮ੍ਰਿਤ ਵੇਲਾ ਜਦੋਂ ਹੋਇਆ, ਕਹਿੰਦੇ ਸਾਨੂੰ ਵਿਦਾ ਕਰੋ, ਅਸੀਂ ਚੱਲਦੇ ਹਾਂ, ਚਾਲਾ ਪਾਉਣੇ ਆ, ਜਿਤਨਾ ਸਮਾਂ ਤੇਰੇ ਨਾਲ ਬਤੀਤ ਹੋਇਆ ਕਹਿੰਦੇ ਉਹ ਭਲਾ ਹੈ, ਬੜੀ ਤੂੰ ਸੇਵਾ ਕੀਤੀ ਹੈ, ਨਿਹਾਲ ਹੋਏਗਾ। ਐਦਾਂ ਸਤਿਗੁਰੂ ਜਦੋਂ ਬਚਨ ਆਖਣ ਲੱਗੇ, ਭਾਈ ਲਾਲੋ ਨੇ ਹੱਥ ਜੋੜ ਲਏ, ਕਹਿੰਦੇ ਪਾਤਸ਼ਾਹ ਇੰਨੀ ਛੇਤੀ, ਇਤਨੀ ਜਲਦੀ ਕਿਉਂ? ਕਹਿੰਦੇ ਇੱਥੇ ਮਰਦਾਨੇ ਦਾ ਮਨ ਨਹੀਂ ਟੁਕਦਾ। ਫਿਰ ਭਾਈ ਲਾਲੋ ਕਹਿੰਦਾ ਏਦਾਂ ਨਹੀਂ ਕਰੋ, ਤੁਸੀਂ ਮੇਰੇ ਆਖੇ ਦੇ ਉੱਤੇ ਇੱਕ ਮਹੀਨਾ ਇੱਥੇ ਲਾ ਕੇ ਜ਼ਰੂਰ ਜਾਓ, ਮੇਰੀ ਤੁਹਾਡੇ ਅੱਗੇ ਬੇਨਤੀ ਹੈ। ਭਾਈ ਲਾਲੋ ਨੇ ਬੇਨਤੀ ਕੀਤੀ ਸਤਿਗੁਰਾਂ ਦੇ ਅੱਗੇ। ਹੁਣ ਸਤਿਗੁਰੂ ਉਹ ਕਹਿੰਦੇ ਨੇ ਵੀ ਮੇਰੀ ਬਾਂਧੀ ਭਗਤ ਛਡਾਵੇ, ਬਾਂਧੇ ਭਗਤ ਨਾ ਛੂਟੈ ਮੋਹੇ। ਉਹ ਕਹਿੰਦੇ ਭਗਤ ਬੰਨ, ਪਰਮਾਤਮਾ ਬੰਨ ਦੇਵੇ, ਭਗਤ ਛੁਡਾ ਸਕਦੇ ਐ।
ਪਰਮਾਤਮਾ ਕੋਈ ਬਚਨ ਕਰ ਦੇਵੇ ਨਾ, ਉਹ ਕਹਿੰਦੇ ਭਗਤ ਛੁਡਾ ਸਕਦੇ, ਉਹਨਾਂ ਕੋਲ ਅਥਾਰਟੀ ਹੈ, ਪਰ ਕਹਿੰਦੇ ਭਗਤਾਂ ਦੀ ਬੰਨੀ ਹੋਈ ਰੱਬ ਛੁਡਾ ਦੇ, ਕਹਿੰਦੇ ਇਹ ਅਥਾਰਟੀ ਨਹੀਂ। ਕਿਉਂ? ਇਹ ਪ੍ਰੇਮ ਦੀਆਂ ਡੋਰਾਂ ਹੁੰਦੀਆਂ ਨੇ। ਭਾਈ ਲਾਲੋ ਨੇ ਪ੍ਰੇਮ ਦੀ ਰੋਹ ਵਿੱਚ ਆ ਕੇ ਬੇਨਤੀ ਕੀਤੀ, ਸਤਿਗੁਰੂ ਮੇਰੀ ਬੇਨਤੀ ਪ੍ਰਵਾਨ ਕਰੋ ਵੀ ਇੱਕ ਮਹੀਨੇ ਦਾ ਸਮਾਂ ਜ਼ਰੂਰ ਮੇਰੇ ਘਰ ਦੇ ਵਿੱਚ ਗੁਜ਼ਾਰਨਾ ਕਰੋ। ਹੁਣ ਭਾਈ ਮਰਦਾਨਾ ਜੀਆਂ ਨੂੰ ਸਤਿਗੁਰੂ ਕਹਿੰਦੇ ਮਰਦਾਨਿਆ ਪਿਆਰ ਵਾਲਾ ਹੈ, ਉਹ ਪਿਆਰਿਆਂ ਦੀ ਟਾਲੀ ਨਹੀਂ ਜਾਂਦੀ। ਭਾਈ ਮਰਦਾਨਾ ਜੀ ਕਹਿੰਦੇ ਠੀਕ ਹੈ ਸਤਿਗੁਰੂ, ਜੇ ਤੁਹਾਡਾ ਜੀ ਕਰਦਾ ਹੈ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ ਰਹਿ ਲਓ, ਜਿਵੇਂ ਤੁਹਾਡੀ ਇੱਛਾ ਹੈ, ਮੈਂ ਤਾਂ ਤੁਹਾਡੇ ਬਚਨਾਂ ਦਾ ਅਨੁਸਾਰੀ ਹਾਂ, ਪਰ ਮੈਂ ਕੀ ਕਰਾਂ, ਮੇਰੇ ਤੋਂ ਤੁਹਾਡੇ ਬਾਰੇ ਅਪਸ਼ਬਦ ਜੋ ਲੋਕ ਬੋਲਦੇ ਨੇ ਉਹ ਸੁਣਿਆ ਨਹੀਂ ਜਾਂਦਾ। ਤੁਸੀਂ ਏਦਾਂ ਕਰੋ, ਤੁਸੀਂ ਇੱਥੇ ਰਹੋ, ਮੈਨੂੰ ਆਗਿਆ ਦਿਓ। ਕਹਿੰਦੇ ਮੈਂ ਆਪਣੇ ਵਤਨੀ ਇੱਕ ਵਾਰੀ ਗੇੜਾ ਮਾਰ ਆਵਾਂ, ਪਰਿਵਾਰ ਦਾ ਬੱਚਿਆਂ ਦਾ ਹਾਲ ਚਾਲ ਪੁੱਛ ਆਵਾਂ, ਆਗਿਆ ਦਿਓ। ਕਹਿੰਦੇ ਮੈਂ ਕੁਝ ਦਿਨ ਲਾ ਆਉਣਾ ਤਲਵੰਡੀ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇੱਕ ਵਾਰੀ ਬਚਨ ਕੀਤਾ ਵੀ ਮਰਦਾਨਿਆਂ ਤੂੰ ਸਾਡਾ ਸਾਥ ਨਹੀਂ ਛੱਡਣਾ, ਸਾਡੇ ਨਾਲ ਰਹਿਣਾ, ਤੂੰ ਜਾਣ ਦੀਆਂ ਗੱਲਾਂ ਕਰਦਾ ਹੈ। ਸਤਿਗੁਰੂ ਥੋੜਾ ਜਿਹਾ ਸਮਾਂ ਜਾਣਾ, ਫਿਰ ਮੈਂ ਵਾਪਸ ਆ ਜਾਵਾਂਗਾ, ਤੁਹਾਡੇ ਨਾਲ ਬਚਨ ਹੈ, ਤੁਹਾਡੇ ਨਾਲ ਹੀ ਰਹਿਣਾ ਹੈ, ਸਾਰੀ ਜ਼ਿੰਦਗੀ ਤੁਹਾਡੇ ਨਾਲ ਹੀ ਰਹਿਣਾ ਹੈ, ਮੈਂ ਵਾਪਸ ਜ਼ਰੂਰ ਆਵਾਂਗਾ, ਇੱਕ ਵਾਰੀ ਮੈਨੂੰ ਜ਼ਰੂਰ ਜਾਣ ਦਿਓ। ਸਤਿਗੁਰੂ ਕਹਿੰਦੇ ਆ ਚੱਲ ਠੀਕ ਹੈ। ਵਿਦਾ ਲੈਂਦੇ ਆ ਭਾਈ ਮਰਦਾਨਾ ਜੀ, ਨਮਸਕਾਰ ਕੀਤੀ, ਮੱਥਾ ਟੇਕਿਆ ਸਤਿਗੁਰਾਂ ਨੂੰ, ਚਾਲਾ ਪਾ ਦਿੰਦੇ ਐ ਤਲਵੰਡੀ ਨੂੰ। ਇਧਰੋਂ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਲਾਲੋ ਦੇ ਘਰ ਰਹਿੰਦੇ ਐ। ਦਿਨੇ ਇਤਿਹਾਸ ਲਿਖਦਾ, ਕਹਿੰਦੇ ਜੰਗਲ ਵਿੱਚ ਚਲੇ ਜਾਂਦੇ ਸੀ, ਉੱਥੇ ਭਜਨ ਬੰਦਗੀ ਕਰਨਾ, ਸਿਮਰਨ ਕਰਨਾ। ਸ਼ਾਮੀ ਕਹਿੰਦੇ ਭਾਈ ਲਾਲੋ ਦੇ ਘਰ ਆ ਜਾਂਦੇ ਸੀ, ਗਰੀਬ ਤਰਖਾਣ ਮਿਸਤਰੀ। ਤੇ ਬੜੇ ਦੇਖੋ ਬੜੀ ਵੱਡੀ ਸਤਿਗੁਰਾਂ ਨੇ ਅਹਿਮੀਅਤ ਦਿੱਤੀ ਹੈ, ਬੜੀ ਵੱਡੀ ਵਡਿਆਈ ਦਿੱਤੀ ਹੈ, ਖਾਸ ਕਰਕੇ ਜਿਹੜੇ ਗਰੀਬ ਨੇ। ਤੇ ਗਰੀਬ ਇੱਕ ਧਨ ਕਰਕੇ ਹੁੰਦਾ, ਇੱਕ ਮਨ ਕਰਕੇ ਹੁੰਦਾ, ਹਮੇਸ਼ਾ ਚੇਤਾ ਰੱਖਿਓ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਕਹਿੰਦੇ ਜਿਨ੍ਹਾਂ ਦੇ ਪੱਲੇ ਧਨ ਵਸਦਾ ਉਹ ਫਕੀਰ ਨੇ, ਕੱਲਾ ਕੱਲਾ ਧਨ ਵਸਦਾ। ਨਹੀਂ ਕਈ ਮਾਇਆ ਵਾਲੇ ਵੀ ਬੜਾ ਪਿਆਰ ਕਰਦੇ ਆ ਸਤਿਗੁਰਾਂ ਨਾਲ, ਉੱਚੇ ਸੁੱਚੇ ਜੀਵਨ ਵਾਲੇ ਐ, ਭਜਨ ਬੰਦਗੀ ਵਾਲੇ ਐ। ਸਤਿਗੁਰਾਂ ਨੇ ਇਹ ਥੋੜੀ ਕਿਹਾ ਵੀ ਮਿਹਨਤ ਨਾ ਕਰੋ, ਕਮਾਈ ਨਾ ਕਰੋ।
ਉਹ ਬਚਨ ਇੱਕ ਹੋਰ ਆਉਂਦਾ ਹੈ ਗੁਰਬਾਣੀ ਦੇ ਵਿੱਚ, ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਏ ਜੜਾਓ। ਕਹਿੰਦੇ ਮੋਤੀਆਂ ਦੇ ਮੰਦਰ ਉਸਾਰੇ ਹੋਣ ਸਿੱਖ ਦੇ ਭਾਵੇਂ, ਪਰ ਮਨ ਦੀ ਗਰੀਬੀ ਹੋਣੀ ਜ਼ਰੂਰੀ ਹੈ। ਗੱਲ ਮਨ ਦੀ ਹੈ, ਬਾਹਰ ਦਾ ਨਹੀਂ। ਬਾਹਰ ਜਿਤਨੀ ਵੀ ਮਾਇਆ ਹੋਵੇ ਨਾ ਹੋਵੇ, ਉਹਦੇ ਨਾਲ ਕੋਈ ਮਤਲਬ ਨਹੀਂ। ਪਰ ਸਤਿਗੁਰੂ ਕਹਿੰਦੇ ਅੰਦਰੋਂ ਗੁਣੀ ਗਹੀਰ ਹੋਣਾ ਚਾਹੀਦਾ। ਜਿਨ ਕੈ ਪੱਲੇ ਤੂੰ ਵਸੈ, ਜਿਹਦੇ ਪੱਲੇ ਤੂੰ ਵਸਦਾ ਪ੍ਰਮਾਤਮਾ, ਉਹ ਗੁਣੀ ਗਹੀਰ ਨੇ। ਉਹ ਭਾਵੇਂ ਮਾਇਆ ਵਾਲਾ ਹੋਵੇ ਪਰ ਮਨ ਗਰੀਬ ਹੋਣਾ ਚਾਹੀਦਾ ਹੈ। ਤੇ ਫਿਰ ਗੁਰੂ ਨਾਨਕ ਤਾਂ ਯਾਰ ਹੀ ਹੈ ਗਰੀਬਾਂ ਦਾ। ਆਓ ਆਪਾਂ ਵੀ ਪੜ੍ਹ ਲੈਨੇ ਆ। ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਗੱਜ ਕੇ, ਗੁਰੂ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ। ਵੇਖ ਲਵੋ ਅਜਮਾ ਕੇ ਨਾਨਕ ਯਾਰ ਗਰੀਬਾਂ ਦਾ, ਗੁਰੂ ਨਾਨਕ ਯਾਰ ਗਰੀਬਾਂ ਦਾ, ਵੇਖ ਲਵੋ ਅਜਮਾ ਕੇ। ਭਾਈ ਲਾਲੋ ਗਰੀਬ ਤਰਖਾਨ, ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜੀ ਵਡਿਆਈ ਦਿੱਤੀ। ਸ਼ਾਮ ਨੂੰ ਕਹਿੰਦੇ ਘਰ ਦੇ ਵਿੱਚ ਆ ਕੇ ਭਾਈ ਲਾਲੋ ਦਾ ਬਣਿਆ ਹੋਇਆ ਉਹ ਪ੍ਰਸ਼ਾਦਾ ਰੋਜ਼ ਛਕਦੇ ਆ ਸਤਿਗੁਰੂ। ਭਾਈ ਲਾਲੋ ਬੜਾ ਖੁਸ਼ ਹੁੰਦਾ ਹੈ ਜਦੋਂ ਸਤਿਗੁਰਾਂ ਦੀ ਸੇਵਾ ਕਰਦਾ ਹੈ। ਇਦਾਂ ਹੀ ਕਹਿੰਦੇ ਨਿਤਾ ਪ੍ਰਤੀ ਕਰਦਿਆਂ 15 ਦਿਨ ਬਤੀਤ ਹੋ ਗਏ ਸਤਿਗੁਰਾਂ ਨੂੰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸੇ ਤਰੀਕੇ ਦੇ ਨਾਲ ਸਮਾਂ ਬਤੀਤ ਕਰਦੇ ਆ ਤੇ ਨਗਰ ਦੇ ਵਿੱਚ ਸਾਰੇ ਪਾਸੇ ਗੱਲ ਆਪ ਜੀਆਂ ਨੇ ਸਰਵਣ ਕੀਤਾ ਵੀ ਫੈਲਣੀ ਸ਼ੁਰੂ ਹੋ ਚੁੱਕੀ ਸੀ। ਇਧਰੋਂ ਇੱਥੋਂ ਦਾ ਇੱਕ ਮੁਖੀ ਸੀ ਮਲਕ ਭਾਗੋ, ਬੜਾ ਕਹਿੰਦੇ ਭੈੜੀ ਕਿਸਮ ਦਾ ਇਹ ਵਿਅਕਤੀ ਸੀ। ਕਿਉਂ? ਕਿਉਂਕਿ ਗਰੀਬਾਂ ਉੱਤੇ ਬੜਾ ਅਤਿਆਚਾਰ ਕਰਦਾ ਸੀ, ਅਨਿਆਏ ਕਰਦਾ ਸੀ, ਧੱਕਾ ਕਰਦਾ ਸੀ ਲੋਕਾਂ ਦੇ ਨਾਲ, ਠੱਗੀਆਂ ਠੋਰੀਆਂ ਮਾਰਨੀਆਂ, ਪਾਪ ਕਰਨੇ। ਤੇ ਕਹਿੰਦੇ ਫਿਰ ਇਹ ਲੋਕਾਚਾਰੀ ਨੂੰ ਇੱਕ ਕੰਮ ਵੀ ਕਰਿਆ ਕਰਦਾ ਸੀ, ਉਹ ਸੀ ਕਹਿੰਦੇ ਬ੍ਰਹਮ ਭੋਜ ਕਰਨਾ।
ਇਹ ਕਹਿੰਦਾ ਸੀ ਮੈਂ ਬ੍ਰਾਹਮਣਾਂ ਨੂੰ ਜਿਹੜਾ ਹੈ, ਜਿਹੜੇ ਕੋਈ ਸਿਮਰਨ ਕਰਨ ਵਾਲੇ ਨੇ ਨਾ, ਉਹਨਾਂ ਦੀ ਕਹਿੰਦੇ ਸੇਵਾ ਕਰਨੀ ਹੈ, ਬ੍ਰਹਮ ਭੋਜ ਕਰਨਾ ਹੈ। 36 ਪ੍ਰਕਾਰ ਦੇ ਭੋਜਨਾਂ ਦਾ ਇਹ ਲੰਗਰ ਲਾਇਆ ਕਰੇ, ਬ੍ਰਹਮ ਭੋਜ ਕਰਵਾਇਆ ਕਰੇ, ਸ਼ਬਦ ਵਰਤਿਆ ਜਾਂਦਾ ਸੀ ਉਸ ਸਮੇਂ ਦੇ ਉੱਤੇ। ਤੇ ਕਹਿੰਦੇ ਉਹ ਸਮਾਂ ਆਇਆ, ਇਹ ਸਾਲ ਦੇ ਵਿੱਚ ਕਹਿੰਦੇ ਇੱਕ ਵਾਰ ਕਰਦਾ ਹੁੰਦਾ ਸੀ। ਕਈ ਇਤਿਹਾਸਕਾਰ ਇਦਾਂ ਵੀ ਲਿਖਦੇ ਆ। ਤੇ ਹੁਣ ਇਹਦਾ ਜਿਹੜਾ, ਜਿਵੇਂ ਆਪਾਂ ਹੁਣ ਕਹਿ ਦਿੰਦੇ ਆ ਕਿਸੇ ਨਗਰ ਦੇ ਵੀ ਚੌਂਕੀਦਾਰ ਹੁੰਦਾ ਹੈ, ਕਈ ਪਿੰਡਾਂ 'ਚ ਚੌਂਕੀਦਾਰ ਨੂੰ ਕਿਹਾ ਜਾਂਦਾ ਵੀ ਭਾਈ ਸਾਰੇ ਪਿੰਡ 'ਚ ਤੂੰ ਸੁਨੇਹਾ ਲਾਈ, ਸਾਡੇ ਘਰ ਆਹ ਪ੍ਰੋਗਰਾਮ ਹੈ। ਨਹੀਂ ਕਿਤੇ ਲਾਗੀਆਂ ਨੂੰ ਆਪਾਂ ਕਹਿ ਦਿੰਦੇ ਆ, ਜਾਂ ਰਾਜਾ ਪਰਿਵਾਰ ਹੁੰਦਾ ਕੋਈ, ਉਹਨੂੰ ਕਿਹਾ ਜਾਂਦਾ ਵੀ ਭਾਈ ਸਾਰੇ ਤੂੰ ਸੁਨੇਹਾ ਲਾਉਣਾ। ਇਸ ਤਰੀਕੇ ਦੇ ਨਾਲ ਬ੍ਰਾਹਮਣ ਹੁੰਦੇ ਸੀ ਪਹਿਲਾਂ, ਉਹਨਾਂ ਨੂੰ ਆਖਿਆ ਜਾਂਦਾ ਵੀ ਭਾਈ ਘਰ ਘਰ ਜਾ ਕੇ ਤੂੰ ਸੁਨੇਹਾ ਲਾਈ ਕਿ ਇੱਥੇ ਫਿਰ ਹੁਣ ਉਹ ਮਲਕ ਭਾਗੋ ਦਾ ਵੀ ਇੱਕ ਬ੍ਰਾਹਮਣ ਜਿਹੜਾ ਸੁਨੇਹਾ ਲਾਉਂਦਾ ਫਿਰਦਾ ਨਗਰ ਦੇ ਵਿੱਚ। ਇਧਰੋਂ ਕਹਿੰਦੇ ਸਤਿਗੁਰੂ ਵੀ ਜੰਗਲ ਦੇ ਵਿੱਚੋਂ ਕਹਿੰਦੇ ਵਾਪਸ ਆ ਰਹੇ ਸੀ, ਸੰਧਿਆ ਦਾ ਥੋੜਾ ਜਿਹਾ ਸਮਾਂ ਹੋਇਆ। ਸਾਹਮਣੇ ਸਤਿਗੁਰਾਂ ਨੂੰ ਬ੍ਰਾਹਮਣ ਨੇ ਆਉਂਦਿਆਂ ਵੇਖਿਆ ਜਦੋਂ, ਹੁਣ ਗੱਲ ਤਾਂ ਸਾਰੇ ਨਗਰ 'ਚ ਹੀ ਪਤਾ ਸੀ ਵੀ ਨਾਨਕ ਤਪਾ ਹੈ, ਖੱਤਰੀ ਹੈ, ਖੱਤਰੀ ਪੁੱਤਰ ਹੈ, ਬੇਦੀ ਕੁਲ ਦੇ ਵਿੱਚੋਂ ਹੈ, ਪਟਵਾਰੀ ਦਾ ਲੜਕਾ ਹੈ। ਤੇ ਉਹ ਕਹਿੰਦੇ ਬ੍ਰਾਹਮਣ ਨੇ ਨਾ ਆਖਣਾ ਕੀਤਾ, ਕਹਿੰਦੇ ਤਪਾ ਜੀ, ਮਲਕ ਨੇ ਨਾ ਬ੍ਰਹਮ ਭੋਜ ਕਰਵਾਇਆ ਤੇ ਸੱਦਾ ਸਾਰੇ ਫਕੀਰਾਂ ਨੂੰ ਦਿੱਤਾ ਹੈ, ਬ੍ਰਾਹਮਣਾਂ ਨੂੰ ਦਿੱਤਾ ਹੈ, ਤੁਸੀਂ ਵੀ ਆਉਣਾ, ਤੁਸੀਂ ਵੀ ਆਇਓ, ਆ ਕਰਕੇ ਕਹਿੰਦੇ ਬ੍ਰਹਮ ਭੋਜ ਦੇ ਵਿੱਚ ਹਿੱਸਾ ਲਿਓ। ਇੱਕ ਵਾਰੀ ਤਾਂ ਬ੍ਰਾਹਮਣ ਨੇ ਏਦਾਂ ਬਨਾਵਟੀ ਜਿਹਾ ਸਤਿਕਾਰ ਵਿਖਾਇਆ ਸਤਿਗੁਰਾਂ ਨੂੰ। ਫਿਰ ਕਹਿੰਦੇ ਜਦੋਂ ਸਤਿਗੁਰਾਂ ਨੇ ਆਖਿਆ ਨਾ, ਬ੍ਰਾਹਮਣ ਜੀ ਕਹਿੰਦੇ ਸਾਡਾ ਉੱਥੇ ਕੀ ਕੰਮ ਹੈ, ਮਲਕ ਤਾਂ ਕਹਿੰਦੇ ਕਰਦਾ ਰਹਿੰਦਾ ਹੋਵੇ ਭਾਵੇਂ ਬ੍ਰਹਮ ਭੋਜਨ, ਸਾਡਾ ਉੱਥੇ ਕੀ ਕੰਮ ਹੈ। ਫਿਰ ਇਹ ਜਿਹੜਾ ਬ੍ਰਾਹਮਣ ਸੀ ਕਹਿੰਦੇ ਇੱਕਦਮ ਬਦਲ ਜਾਂਦਾ, ਹੱਸਣ ਲੱਗ ਪੈਂਦਾ ਸਤਿਗੁਰਾਂ ਤੇ, ਮਖੌਲ ਕਰਦਾ ਸਤਿਗੁਰਾਂ ਨੂੰ, ਕਹਿੰਦਾ ਇਸੇ ਕਰਕੇ ਤਾਂ ਤੈਨੂੰ ਕੁਰਾਹੀਆ ਕਹਿੰਦੇ ਆ ਲੋਕ। ਇਦਾਂ ਦੇ ਮੰਦੇ ਸ਼ਬਦ ਬੋਲਦਾ ਸਤਿਗੁਰਾਂ ਨੂੰ, ਕਹਿੰਦਾ ਇਸੇ ਕਰਕੇ ਤੁਹਾਨੂੰ ਕੁਰਾਹੀਆ ਕਹਿੰਦੇ ਆ, ਤੁਸੀਂ ਗੱਲ ਨਹੀਂ ਮੰਨਦੇ, ਹਰ ਗੱਲ ਤੋਂ ਉਲਟ ਗੱਲ ਕਰਦੇ ਹੋ। ਮੁਖੀ ਹੈ ਕਹਿੰਦੇ ਮਲਕ ਭਾਗੋ ਇਸ ਇਲਾਕੇ ਦਾ, ਤੇ ਬੜੇ ਕਰੜੇ ਸੁਭਾਅ ਦਾ ਵੀ ਹੈ, ਇਹ ਤੁਹਾਨੂੰ ਪ੍ਰੇਮ ਨਾਲ ਕਹਿ ਰਹੇ ਆ, ਜ਼ਰੂਰ ਆਉਣਾ ਤੁਸੀਂ। ਹਰ ਇੱਕ ਬ੍ਰਾਹਮਣ ਨੇ, ਹਰ ਇੱਕ ਜਿਹੜਾ ਕਹਿੰਦੇ ਕੋਈ ਖੱਤਰੀ ਕੁਲ ਦੇ ਵਿੱਚੋਂ ਵੀ ਭਾਵੇਂ ਤੁਹਾਡੇ ਵਰਗਾ ਕੋਈ ਬੰਦਗੀ ਨਾਲ ਜੁੜਿਆ ਹੁੰਦਾ, ਉਹ ਜ਼ਰੂਰ ਆਉਂਦਾ। ਕਹਿੰਦੇ ਬ੍ਰਹਮ ਭੋਜ ਕਰਨ ਬੜੇ ਤਰ੍ਹਾਂ ਦੇ ਪਦਾਰਥ ਬਣਨੇ ਨੇ ਤੇ ਬੜੀ ਵਡਿਆਈ ਫਿਰ ਉਹ ਮਲਕ ਭਾਗੋ ਦੀ ਕਰਦੇ ਆ। ਹੁਣ ਹਰ ਤਰ੍ਹਾਂ ਦੇ ਬੰਦੇ ਹੁੰਦੇ ਆ ਹਰ ਫੀਲਡ ਦੇ ਵਿੱਚ। ਮਾਫ ਕਰਨਾ, ਆ ਸਾਡੇ ਧਰਮ ਦੇ ਵਿੱਚ ਵੀ ਜਿਵੇਂ ਉਹ ਸ਼ਬਦ ਵਰਤ ਰਹੇ ਆ, ਖਾਣ ਦੇ ਹੁੰਦੇ ਆ, ਜਿਨ੍ਹਾਂ ਨੂੰ ਸਿਰਫ ਔਰ ਸਿਰਫ ਜਾਂ ਮਾਇਆ ਦੀ ਭੁੱਖ ਹੁੰਦੀ ਹੈ ਜਾਂ ਪਦਾਰਥਾਂ ਦੀ ਭੁੱਖ ਹੁੰਦੀ ਹੈ। ਦੇਖਦੇ ਹੀ ਆ ਹੁਣ ਕਿਉਂ ਚੱਲਦਾ ਆ ਜਿਹੜਾ ਕਿੰਨਾ ਚੱਲ ਰਿਹਾ ਵੀ ਧਰਮ ਪਰਿਵਰਤਨ ਹੁੰਦਾ ਜੀ। ਉਹ ਕਹਿੰਦੇ ਜੀ, ਅੱਛਾ ਕਹਿੰਦੇ ਕੀ ਨੇ? ਕਹਿੰਦੇ ਜੀ ਉਹ ਬੱਚਿਆਂ ਦੀ ਪੜ੍ਹਾਈ ਕਰਾਉਂਦੇ ਐ, ਉਹ ਜੀ ਕਹਿੰਦੇ ਚੰਗਾ ਘਰ ਬਣਾ ਕੇ ਦੇ ਦਿੰਦੇ ਐ। ਗੁਰੂ ਪਿਆਰ ਵਾਲਿਆ, ਜੇ ਤੈਨੂੰ ਗੁਰੂ ਦੀ ਸਿੱਖੀ ਨਾਲੋਂ ਘਰ ਪਿਆਰਾ ਹੈ ਤਾਂ ਤੈਨੂੰ ਮੁਬਾਰਕ ਹੈ ਕੋਈ ਹੋਰ ਧਰਮ। ਜੇ ਤੈਨੂੰ ਗੁਰੂ ਦੀ ਸਿੱਖੀ ਨਾਲੋਂ ਵੱਧ ਪਿਆਰਾ ਤੇਰਾ ਬੱਚਾ ਹੈ, ਉਹ ਨਹੀਂ ਪਿਆਰਿਆ। ਇੱਥੇ ਤਾਂ ਸਿੱਖਾਂ ਨੇ ਨਾ, ਇੱਥੇ ਤਾਂ ਮਾਵਾਂ ਨੇ ਆਪਣੇ ਪੁੱਤਰਾਂ ਦੇ ਟੋਟੇ ਕਰਾ ਕੇ ਗਲ 'ਚ ਪਵਾ ਲਏ ਸੀ, ਪਰ ਉਹਨਾਂ ਦੇ ਦੁੱਖ ਵੇਖ ਲਏ ਸੀ, ਪਰ ਇਹ ਨਹੀਂ ਸੀ ਆਖਿਆ ਵੀ ਮੈਂ ਸਿੱਖੀ ਤੋਂ ਬਾਗੀ ਹੋ ਜਾਂ। ਅੱਜ ਅਸੀਂ ਕਹਿੰਦੇ ਆ ਆਹ ਕਾਰਨ ਹੈ ਜੀ ਜਿਹਦੇ ਕਰਕੇ ਅਸੀਂ ਸਿੱਖ ਧਰਮ ਵਿੱਚ ਨਹੀਂ ਰਹਿਣਾ ਚਾਹੁੰਦੇ। ਨਹੀਂ, ਜੇ ਪਦਾਰਥਾਂ ਕਰਕੇ ਅਸੀਂ ਗੁਰੂ ਤੋਂ ਬਾਗੀ ਹੋਣਾ ਹੈ ਤਾਂ ਸਾਡੇ ਵਰਗਾ ਬੇਮੁਖ ਕੋਈ ਨਹੀਂ ਹੋ ਸਕਦਾ। ਠੀਕ ਹੈ, ਉਹ ਵੱਖਰਾ ਵਿਸ਼ਾ ਹੈ, ਪਰ ਸਾਨੂੰ ਇਸ ਗੱਲ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਪਦਾਰਥਵਾਦੀ ਹੋ ਕਰਕੇ ਗੁਰੂ ਤੋਂ ਕਦੇ ਬੇਮੁਖ ਨਾ ਹੋਵੋ। ਰਹੋ ਵਿਚਾਰ। ਇਹ ਬ੍ਰਾਹਮਣ ਹੈ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਆਖਣਾ ਕਰਦਾ, ਕਹਿੰਦਾ ਬੜੇ ਆਉਂਦੇ ਆ, ਵਡਿਆਈ ਕਰਦੇ ਆ ਮਲਕ ਭਾਗੋ ਦੀ, ਕਹਿੰਦਾ ਤੁਹਾਨੂੰ ਵੀ ਸੱਦਾ ਹੈ, ਆਉਣਾ ਜ਼ਰੂਰ। ਸਤਿਗੁਰੂ ਮੁਸਕਰਾ ਕੇ ਚਾਲਾ ਪਾ ਦਿੰਦੇ ਆ। ਰੋਜ਼ਾਨਾ ਵਾਂਗ ਆ ਕਰਕੇ ਪ੍ਰਸ਼ਾਦਾ ਪਾਣੀ ਛਕਿਆ, ਸੰਗਤ ਕੀਤੀ। ਤੇ ਫਿਰ ਹੁਣ ਅੱਗੇ ਦਾ ਪ੍ਰਸੰਗ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭਾਈ ਸਮਾਂ ਉੱਚਾ ਹੋ ਚੁੱਕਿਆ ਹੈ ਸਮਾਪਤੀ ਦਾ। ਧੰਨਵਾਦ ਹੈ ਸੰਗਤਾਂ ਦਾ ਜੋ ਜੀ ਆਪ ਜੀ ਆ ਕਰਕੇ ਹਾਜ਼ਰੀਆਂ ਭਰਦੇ ਹੋ। ਬੋਲਦਿਆਂ ਪਾਸੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੋ ਰਹਿੰਦੀਆਂ। ਕਥਾਵਾਂ ਸੁਣ ਕੇ ਆਪੋ ਆਪਣਾ ਜੀਵਨ ਸਫਲਾ ਬਣਾਈਏ ਜੀ। ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ, ਅਰਦਾਸ ਬੇਨਤੀ ਸਤਿਗੁਰਾਂ ਦੇ ਪਾਵਨ ਹੁਕਮ। ਗੱਜ ਵੱਜ ਕੇ ਸਾਰੀ ਸੰਗਤ ਸ਼ਲੋਕ ਵਿੱਚ ਬੋਲੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ। ਵਾਚੈ ਧਰਮ ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ। ਗਏ ਮਸਕਤ ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਜਿਨੀ ਨਾਮ ਧਿਆਇਆ। ਗਏ ਮਸਕਤ ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।